ਦਿਨ ਅੱਜ ਸ਼ੁੱਕਰਵਾਰ। ਕੋਈ ਵਧੀਆ ਜਿਹਾ ਨਾਮ ਸੋਚ ਕੇ ਦੱਸੋ ਸਾਨੂੰ ਜਿਹੜਾ ਇਹਦਾ ਰੱਖੀਏ, ਠੀਕ ਹੈ।
ਜਿਵੇਂ ਜਵਾਕ ਕਿਊਟ ਹੁੰਦੇ ਨੇ, ਛੋਟਾ ਬੱਚਾ ਵੀ ਕਿੰਨਾ ਕਿਊਟ ਹੁੰਦਾ, ਦੇਖੋ ਮਾਸੂਮੀਅਤ।
ਹੁਣ ਚੱਲਿਆ ਮਿੱਤਰੋ ਸੰਗਰਾਂਦ ਤੇ ਆਪਾਂ ਅੱਜ। ਹੋਰ ਜੀ, ਹੁਣ ਲੱਗੇ ਮਿੱਤਰੋ ਫਿਰ ਸੇਵਾ ਕਰਨਾ।
ਚੰਗੀ ਸੇਧ ਦਿੰਦਾ ਨੌਜਵਾਨਾਂ ਨੂੰ, ਵਧੀਆ ਉਪਰਾਲੇ ਵਾਲਾ ਕੰਮ ਹੈ। ਬਸ ਖਿੱਚੀ ਰੱਖ ਕੰਮ ਨੂੰ।
ਜਥੇਦਾਰੀ ਚ।
ਸਾਰਾ।
ਛੱਟਾ ਦੇ ਦਿਆਂਗੇ ਹੁਣ ਬਰਸੀਨ ਦਾ।
ਹੁਣ ਇਹ 5 ਸਾਲਾਂ 'ਚ ਵਿਚਾਰਾ, ਹੁਣ ਲੋਕ ਤਾਂ ਇਹ ਭਾਲਦੇ ਨੇ ਸਾਡੇ ਮੂੰਹ 'ਚ ਬੁਰਕੀਆਂ ਪਾਵੇ ਸਰਕਾਰ। 70 ਸਾਲਾਂ 'ਚ ਉਹਨਾਂ ਨੇ ਕੀ ਕਰਤਾ ਭੈਣ ਦੇ ਨਾਲ, ਮੈਂ ਤਾਂ ਦੇਖਿਆ ਨਹੀਂ 40 ਸਾਲਾਂ ਬਾਅਦ, 40 ਸਾਲ।
ਚਾਹ ਦੀ ਸੇਵਾ ਫਿਰ ਮੋਟੂ ਨੂੰ ਜਾਂਦੀ ਹੈ ਮਿੱਤਰੋ। Welcome to my vlog, ਤੁਹਾਡਾ ਸਵਾਗਤ ਹੈ ਆਪਣੇ ਨਵੇਂ ਵਲੌਗ 'ਚ। ਅੱਜ ਹੈ ਜੀ ਆਪਣੇ ਵਲੌਗ ਦਾ 297ਵਾਂ ਦਿਨ ਮਿੱਤਰੋ। ਅੱਜ ਆਪਣੀ ਮੱਝ ਸਵੇਰ ਆ 4 ਕੁ ਵਜੇ ਦੀ ਲੱਗੀ ਆ ਸੂਣ ਜਿਹਦਾ। ਦੇਖੋ ਕਿੰਨੇ ਵਜੇ ਸੂੰਦੀ ਇਹਨੇ ਸੂਣਾ ਸੀ। ਦਾਤੀ ਸਿੰਘੀ ਇਹਦਾ ਨਾਮ, ਦਾਤੀ ਸਿੰਘੀ, ਸਿੰਘਾਂ ਕਰਕੇ ਨਾਮ ਰੱਖਿਆ ਹੋਇਆ ਇਹਦਾ ਦਾਤੀ ਸਿੰਘ। ਦੰਦ ਸਿੰਗ ਚੈੱਕ ਕਰੋ ਇਹਦੀ, ਟੋਪੀ ਜੀ ਲਾ ਲਈ ਸਿੱਕੇ ਦੀ। ਮਿਲੋ ਇਹਨੂੰ। ਹਾਂ ਵੀ, ਕੀ ਦੇਊਗੀ ਦੱਸ?
ਕੱਟੀ ਦਊਗੇ, ਜਿਹੜੇ ਹਿਸਾਬ ਨਾਲ ਤੰਗ ਹੋਈ ਜਾਂਦੀ ਹੈ।
ਕੱਟੀ। ਦੇਖੋ ਜੀ, ਕਰਮਨ ਕਹਿੰਦਾ ਕੱਟੀ ਦੇਊਗੀ। ਬਾਕੀ ਦੱਸਾਂਗੇ ਤੁਹਾਨੂੰ ਵੀ ਕੀ ਦਿੰਦੀ ਹੈ, ਦਿਖਾਵਾਂਗੀ। ਬਾਈ ਯਾਰ ਰੈਂਬੋ, ਤੈਨੂੰ ਕੀ ਹੋ ਜਾਂਦਾ? ਆਏ ਆ ਬਾਈ ਕਹਾਣੀ। ਮੱਝ ਸੂ ਚੁੱਕੀ ਆ ਮਿੱਤਰੋ ਫਿਰ ਆਪਣੇ ਟਾਈਮ ਨਾਲ ਹੀ। ਪਰਤੀ ਨੂੰ ਮਾਰੀ ਸੀ ਆ ਕੇ, ਪਰ ਪਰਤੀ ਨੇ ਸਵਾਈ ਆ। ਗੁੜ ਦਾ ਵੀ ਵਿਹਾਰ ਜਿਹਾ ਕਰ ਰਿਹਾ। ਕੱਟੀ ਦੇਤੀ ਬਾਈ, ਕਹਿੰਦੇ ਸੀ ਕੀ ਦਿੱਤਾ ਕੀ ਦਿੱਤਾ। ਕਰਮਨ ਦੀ ਗੱਲ ਸੱਚੀ ਹੋ ਗਈ। ਕੱਟਰੂ ਦਾ ਮੂੰਹ ਮਿੱਠਾ ਕਰਾਇਆ ਜਾ ਰਿਹਾ ਹੈ। ਰੈਂਬੋ ਵੀ ਚੀਕਾਂ ਮਰੀ ਜਾ ਰਿਹਾ। ਮੱਝ ਦੇਖੋ ਕਿਵੇਂ ਕਰਦੀ ਹੈ, ਜ਼ੋਰ ਲੱਗੇ ਨਾ। ਸੂ ਤਾਂ ਉਹਦੀ ਪਈ ਫਿਰਤੀ ਹੈ ਨਾ ਸੌਖੀ। ਭਰਤਾ ਕਟਰੂ ਦਾ ਤਾਂ ਮੂੰਹ ਮਿੱਤਰੋ। ਅਮਨ ਜੀ, ਤੁਸੀਂ ਕਿਹਾ ਸੀ ਕੱਟੀ ਹੋਊਗੀ, ਤੁਹਾਨੂੰ ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕੱਟੀ ਦੀਆਂ। ਤੁਸੀਂ ਦੱਸੋ ਤੁਹਾਨੂੰ ਕਿਵੇਂ ਪਤਾ ਲੱਗਿਆ ਸੀ?
ਮੈਂ ਨਹੀਂ ਦੱਸਣਾ।
ਹੈਂ?
ਯਾਰ ਆ ਗਿਆ।
ਕਿਵੇਂ? ਕੱਟੇ ਵੇਲੇ ਵੱਧ ਲੈਂਦੀ ਆ ਮਿੱਤਰੋ, ਕੱਟੀ ਵੇਲੇ ਘੱਟ। ਸਾਨੂੰ ਇਹ ਜਿਹੜੇ ਸਾਡੇ ਇਹ ਨੇ ਅੰਦਾਜ਼ੇ ਕੱਚੇ ਪੱਕੇ। ਕਰਮਨ, ਤੈਨੂੰ ਕਿਵੇਂ ਪਤਾ ਲੱਗਿਆ ਸੀ? ਤੂੰ ਵੀ ਦੱਸ ਅੰਦਾਜ਼ਾ।
ਹੈਂ?
ਮੈਨੂੰ ਵੀ ਐਂ ਪਤਾ ਲੱਗਿਆ।
ਇਹ ਵੀ ਬਸ ਅੰਦਾਜ਼ੇ ਮਿੱਤਰੋ। ਸਾਡੇ ਅੱਜ ਖੁਸ਼ੀ ਦੀ ਲਹਿਰ ਹੈ ਕਿਉਂਕਿ ਸਾਡੇ ਮੱਝ ਸੂ ਚੁੱਕੀ ਹੈ ਤੇ ਉਹਨੇ ਕੱਟੀ ਦਿੱਤੀ ਹੈ, ਇਸ ਲਈ ਬਹੁਤ ਖੁਸ਼ੀ ਹੈ। ਇੱਕ ਸੰਗਰਾਂਦ ਅੱਜ, ਸੰਗਰਾਂਦ ਕੱਤੇ ਦੀ ਸੰਗਰਾਂਦ। ਪਤਾ ਹੀ ਹੈ ਬਾਈ, ਕੱਟੀ ਸਵਾ ਗਿਆ ਸੀ ਆਪਣੀ ਮੱਝ ਨੂੰ। ਅੱਜ ਮਰ ਜਾਏਗਾ। ਅੱਜ ਸੰਗਰਾਂਦ ਆ ਬਾਈ, ਸੰਗਰਾਂਦ ਦੇ ਕੱਤੇ ਦੀ, ਉਹਦੇ ਕਰਕੇ ਆਪਣੇ ਘਰ ਨਵਾਂ ਜੀ ਆਇਆ। ਤੇ ਦਿਨ ਅੱਜ ਸ਼ੁੱਕਰਵਾਰ। ਕੋਈ ਵਧੀਆ ਜਿਹਾ ਨਾਮ ਸੋਚ ਕੇ ਦੱਸੋ ਸਾਨੂੰ ਜਿਹੜਾ ਇਹਦਾ ਰੱਖੀਏ, ਠੀਕ ਹੈ? ਜਿਵੇਂ ਉਹ ਦੂਜੀ ਦਾ ਮੈਂਗੋ ਆ ਸਾਡੀ ਦਾ, ਇਹਦਾ ਵੀ ਕੋਈ ਵਧੀਆ ਜਿਹਾ ਨਾਮ ਸੋਚੋ ਤੇ ਦੱਸੋ ਸਾਨੂੰ, ਅਸੀਂ ਉਹੀ ਰੱਖਾਂਗੇ ਫਿਰ। ਲੱਗੀ ਖੜਨ ਮਿੱਤਰੋ, ਸਹੀ ਡੇਢ ਕੁ ਘੰਟੇ ਚ, ਘੰਟੇ ਕੁ ਬਾਅਦ ਲੱਗੀ ਖੜਨ। ਹਾਂ ਵੀ, ਕੀ ਨਾਮ ਰੱਖ ਦਈਏ ਤੇਰਾ ਫਿਰ?
ਕੀ ਨਾਮ ਰੱਖ ਦਈਏ? ਦੋਦੂ ਹੈ ਇਹ। ਕਿੰਨਾ ਕਿਊਟ ਹੁੰਦਾ ਜੀ, ਜਿਵੇਂ ਜਵਾਕ ਕਿਊਟ ਹੁੰਦੇ ਨੇ, ਛੋਟਾ ਬੱਚਾ ਵੀ ਕਿੰਨਾ ਕਿਊਟ ਹੁੰਦਾ। ਦੇਖੋ ਮਾਸੂਮੀਅਤ।
ਆਏ ਆ ਬਈ। ਕਿੰਨੀ ਚੁਸਤ ਆ ਓਏ, ਲੈ ਚੁੰਗਦੀ ਐ ਕੋਈ ਹੈਂ? ਤਾਈਓ ਐ ਕਰਦੀ ਆ। ਮੈਂ ਵੀ ਕਿਹਾ, ਮੈਂ ਕਿਹਾ ਇਹ ਚੁੰਗਣਾ ਕਿੱਥੋਂ ਸਿੱਖ ਗਈ? ਬੜੀ ਹਰਾਮੀ ਕੱਟੀ ਹੈ। ਹਰਾਮੀ ਹੋ ਬੇਟਾ, ਬੜੇ ਹਰਾਮੀ ਹੋ। ਆਇਆ ਬਾਈ, ਉਹ ਮੈਂਗੋ ਦੀ ਮੰਮੀ ਵੀ ਗੇੜੇ ਖਾਂਦੀ। ਉਧਰ ਨੂੰ ਕਰਦਾ ਇਹਨੂੰ। ਦੇਖੋ ਲਾਡ ਕਰਦੇ ਨੇ ਮਾਵਾਂ ਧੀਆਂ। ਲਾਹਿਆ ਬਹੁਤ ਸੀ ਬਾਈ ਐਤਕੀ ਮੱਝ ਨੇ ਆਪਣੀ ਨੇ। ਦੁੱਧ ਵਧੀਆ ਦਿੰਦੀ ਆ ਇਹ। ਕਿੰਨਾ ਦੇ ਦਿੰਦੀ ਹੁੰਦੀ ਆ ਇਹ? 11 ਲੀਟਰ ਬਾਈ ਦਿੰਦੀ ਆ ਵੀ, ਜਿਹੜੀ ਗੱਲ ਆ ਝੂਠ ਵਾਲੀ ਨਹੀਂ। ਇੱਕ ਤਾਂ ਊਂ ਹੁੰਦਾ ਅਗਲਾ ਕਹਿੰਦਾ ਹੁੰਦਾ 11 ਲੀਟਰ, ਇੱਕ ਦੇਣ ਹੁੰਦਾ। ਠੀਕ ਹੈ, ਬਾਕੀ ਚੱਡਾ ਚੁੱਡਾ ਦੇਖ ਲਓ ਤੁਸੀਂ ਪੂਰਾ। ਆਪਾਂ ਵੇਚਣੀ ਤਾਂ ਹੈ ਨਹੀਂ, ਆਪਾਂ ਤਾਂ ਰੱਖਣੀ ਆ, ਠੀਕ ਹੈ, ਕਿਉਂਕਿ ਉਹ ਦੂਜੀਆਂ ਹਟ ਜਾਂਦੀਆਂ, ਫਿਰ ਦੁੱਧ ਦਾ ਔਖਾ ਹੋ ਜਾਂਦਾ। ਇਹ ਕਹਾਣੀ ਆ। ਚਾਅ ਹੁੰਦਾ ਬਾਈ ਅੱਗੇ ਚੜ੍ਹਦਾ ਸਾਨੂੰ ਜਦੋਂ ਐ ਫਿਰ ਰਾਖੀ ਕਾਂ ਹੁੰਦੇ ਹਨਾ, ਕਾਂ ਫਿਰ ਰਾਖੀ ਬਿਠਾ ਦਿੰਦੇ ਵੀ ਇਹਨਾਂ ਦੇ ਠੁੰਗਾ ਮਾਰ ਕੇ ਜਾਂਦੇ ਪੈਰਾਂ ਜਾਂ ਤੇ। ਦੇਖੀ ਆਪਦੇ ਆਪ ਹੀ ਲੱਗ ਗਈ ਚੁੰਗੀ, ਉਹ ਥਣ ਵੀ ਨਹੀਂ ਫੜਾਇਆ। ਦੇਖੀ ਰਾਜਵਿੰਦਰ, ਆਪਦੇ ਆਪ ਹੀ ਚੁੰਗਦੀ ਹੈ ਹਨਾ। ਬੜੀ ਹੁਸ਼ਿਆਰ ਆ ਯਾਰ, ਬਹੁਤ ਹੁਸ਼ਿਆਰ ਕੱਟੀ ਆ ਬਾਈ। ਪਹਿਲਾਂ ਉਹ ਉਧਰ ਬਾਗੀ ਸੀ, ਤੁਸੀਂ ਦੇਖੀ ਆ, ਤੁਹਾਨੂੰ ਦਿਖਾਇਆ ਆਇਆ ਨਾ ਕਿ ਚਾਅ ਯਾਰ ਚੜ੍ਹਦਾ ਵੀ ਠੀਕ ਆ। ਮੁੜ ਕੇ ਭਲੂੰਗੜੀ ਜਿਹੀ ਡਾਹ ਦਿੰਦੇ ਸਾਡੀ ਵੀ ਇੱਥੇ ਰਾਖੀ ਰੱਖੋ ਵੀ ਕਾਂ ਠੁੰਗਾ ਮਾਰਦੇ ਨੇ। ਹੁਣ ਕਾਂ ਕੂੰ ਤਾਂ ਕਿਧਰੇ ਗਾਇਬ ਹੀ ਹੋ ਗਏ।
ਕਾੜਾ ਵੀ ਆ ਗਿਆ, ਦਿੱਤਾ ਜਾ ਰਿਹਾ। ਅੱਜ ਤਾਂ ਸੰਗਰਾਂਦ ਵਾਲੇ ਦਿਨ ਕੱਤੇ ਦੀ ਤੇ ਰੱਬ ਨੇ ਸਾਨੂੰ ਤੋਹਫਾ ਹੀ ਦੇਤਾ, ਦੁੱਧ ਦਾ ਤੋਹਫਾ। ਨੱਕ ਮਾਰਦੀ ਹੈ। ਆਹ ਆ ਬਈ ਕਹਾਣੀ। ਪਸ਼ੂ ਆਪਣੇ ਕੋਲ ਦੇਖ ਲਓ, ਇੱਕ ਦੋ ਕੱਟੀਆਂ, ਇੱਕ ਉਹਦੇ ਤਾਂ ਟੀਕਾ ਜਿਹਾ ਵੀ ਭਰਾਇਆ ਸੀ, ਰਹੀ ਨਹੀਂ, ਦੋ ਮੱਝਾਂ। ਆਪਦੇ ਆਪ ਹੀ, ਤਾਂ ਹੀ ਤਾਂ ਮੈਂ ਕਹਿਣਾ ਵੀ ਬਾਹਲੀ ਚੁਸਤ ਹੈ, ਬਹੁਤ ਹੁਸ਼ਿਆਰ ਹੈ। ਹੋਰ ਦੇਖ ਲੈ, ਬਹੁਤ ਹਰਾਮੀ ਹੈ ਬੇਟਾ, ਜਿਵੇਂ ਕਰਮਨ ਕਹਿੰਦਾ ਹੁੰਦਾ, ਹਰਾਮੀ ਹੈ ਬੇਟਾ। ਹੁਣ ਚੱਲਿਆ ਮਿੱਤਰੋ ਸੰਗਰਾਂਦ ਤੇ ਆਪਾਂ ਅੱਜ ਮੱਥਾ ਟੇਕ ਕੇ ਆਈਏ ਬਾਬੇ ਨੂੰ। ਫਿਰ ਪਹੁੰਚ ਗਏ ਸੀ ਮਿੱਤਰੋ ਗੁਰੂ ਘਰ ਆਪਾਂ। ਫਿਰ ਆਪਾਂ ਟੇਕਿਆ ਮੱਥਾ ਜੀ ਤੇ ਬੈਠੇ ਦਰਬਾਰ 'ਚ।
ਕਰ ਸਕੇ ਜ਼ਰੂਰ ਹੁਣ ਦੇਖੋ ਬੰਦਾ ਰੱਬ ਤੋਂ
ਬਾਬਾ ਕਥਾ ਕੀਰਤਨ ਕਰ ਰਿਹਾ ਸੀ। ਫਿਰ ਬਾਬਾ ਜੀ ਨੇ ਆਪਣਾ ਵੀ ਜ਼ਿਕਰ ਕਰਿਆ ਮਿੱਤਰੋ।
ਬਾਹਰਲੀ ਉਮਰ 'ਚ ਹੋਇਆ। ਜਿਵੇਂ ਹੁਣ ਆਪਣੇ ਦਰਮਿਆਨ ਮੈਂ ਜ਼ਿਕਰ ਕਰੀ ਸੀ ਮਨਪ੍ਰੀਤ ਸਿੰਘ ਬੈਠੇ, ਸਾਰੇ ਤੁਸੀਂ ਜਾਣਦੇ ਹੋ ਇਹਨੇ ਕਿਵੇਂ ਆਪਦਾ ਜੀਵਨ ਗੁਜ਼ਾਰਿਆ। ਚਲੋ ਮਾਲਕ ਦੀ ਕਿਰਪਾ ਹੋਈ, ਕਿਵੇਂ ਦਾ ਜੀਵਨ ਬਦਲਿਆ। ਪਰ ਜਦੋਂ ਇਹਨੇ ਮਹਾਰਾਜ ਨੂੰ ਸਨਮੁਖ ਕੀਤਾ, ਆਪਾਂ ਧਾਰਨ ਆਪਣੇ ਸਾਹਮਣੇ ਕਹਿਣ ਦੀ ਲੋੜ ਨਹੀਂ, ਇਹਨੇ ਆਪਣਾ ਆਪ ਗੁਰੂ ਮਹਾਰਾਜ ਨੂੰ ਸਮਰਪਿਤ ਕਰਤਾ।
ਫਿਰ ਬਾਬਾ ਕਹਿੰਦਾ ਵੀ ਮਨਪ੍ਰੀਤ ਬਣੀ ਦੇਖੋ ਉਦਾਹਰਨ ਦਿੱਤੀ ਜੀ ਆਪਣੀ, ਕਹਿੰਦਾ ਵੀ ਇਹਨੇ ਗੁਰੂ ਨੂੰ ਹੀ ਸਮਰਪਿਤ ਕਰਤਾ ਆਪਣਾ ਆਪ। ਬਾਬਾ ਸਹੀ ਕਹਿੰਦਾ ਸੀ ਮਿੱਤਰੋ, ਆਪਾਂ ਸਾਰਾ ਕੁਛ ਐਂ ਕਹਿੰਦੇ ਵੀ ਬਾਬਾ ਹੁਣ ਤੂੰ ਹੀ ਆ ਕਰਾਉਣ ਵਾਲਾ, ਜਿਹੜਾ ਕੁਛ ਕਰਾ ਰਿਹਾ ਤੂੰ ਹੀ ਆ ਨਾ। ਸਹੀ ਕਰਾਉਣਾ ਸਹੀ ਕਰਾ ਲਾ, ਮਾੜਾ ਕਰਾਉਣਾ ਮਾੜਾ ਕਰਾ ਲਾ, ਵੀ ਮੇਰੀ ਕੋਈ ਮਰਜ਼ੀ ਹੀ ਨਹੀਂ, ਬਸ ਮਰਜ਼ੀ ਤੇਰੀ ਹੈ।
ਅੱਗੇ ਤੋਂ ਨਹੀਂ ਕਰਦਾ, ਜਿਹੜੀਆਂ ਹੋ ਗਈਆਂ ਹਮਾਰੀਆਂ ਤੇ ਫਿਰ ਮਹਾਰਾਜ ਭਾਈ ਬਖਸ਼ ਦਿੰਦਾ ਨਹੀਂ। ਧਰਮਰਾਜ ਵੀ ਐਨੀ ਛਿੱਲਦੇ ਹੁੰਦੇ ਨੇ ਨਾ, ਪੁੱਠਾ ਲਮਕਾ ਕੇ ਸੁਣਿਆ ਹੀ ਹੈ, ਕਰਦੇ ਵੀ ਹੋਣਗੇ ਕੋਈ, ਇੱਥੇ ਨਹੀਂ ਛੱਡਦਾ ਮਹਾਰਾਜ ਦਾ। ਜਿਹੜਾ ਕੋਈ ਮਹਾਰਾਜ ਦਾ ਮੱਥਾ ਲਾਉਂਦਾ ਮੁੜਿਆ ਕੁਝ ਨਹੀਂ ਰੱਖਿਆ ਇਹਨਾਂ ਕੰਮਾਂ ਵਿੱਚ। ਜਿਹੜਾ ਕੋਈ ਸਮੇਂ ਨਾਲ ਸਮਝ ਕੇ, ਸਮਝਦਾਰੀ ਵਰਤ ਕੇ ਜਿਹੜਾ ਵਿਛੋੜਾ ਤੋੜਨਾ ਪਿਆ ਹੈ ਨਾ, ਉਹ ਵਿਛੋੜੇ ਨੂੰ ਖਤਮ ਕਰ ਦਿੰਦਾ। ਸਮੇਂ ਨਾਲ ਸੁਧਰ ਜੇ, ਸਿਆਣਾ ਬਣ ਜੇ, ਗਲਤੀ ਮੰਨ ਜੇ, ਗੁਰੂ ਦੇ ਚਰਨਾਂ 'ਚ ਢਹਿ ਜੇ। ਰੱਬ ਲਈ ਮਹਾਰਾਜ ਜਾਣ ਦੇ ਕਰੋ ਗੁਰੂ ਪ੍ਰਸਾਦ।
ਫਿਰ ਅਰਦਾਸ ਉਪਰੰਤ ਪ੍ਰਸਾਦ ਮਿਲਿਆ ਜੀ। ਹੁਣ ਆ ਗਏ ਲੰਗਰ 'ਚ ਮਿੱਤਰੋ, ਸਕਦੇ ਆ ਪ੍ਰਸਾਦੇ। ਬਾਬਾ ਜੀ।
ਹੋਰ ਜੀ, ਠੀਕ ਹੈ ਜੀ?
ਵਧੀਆ ਵਧੀਆ, ਕਾਇਮ ਹੋ? ਹੋਰ ਜੀ? ਬੱਚਿਆਂ ਨਾਲ ਤਾਂ ਊਂ ਹੀ ਮੋਹ ਆ ਜੀ ਆਪਣਾ। ਕਿਵੇਂ ਆ? ਠੀਕ ਹੈ। ਡੈਡੀ ਤੇਰਾ?
ਲੱਗ ਗਿਆ ਜਾਣ ਕੰਮ ਤੇ? ਇੱਧਰ ਜਾ ਕੇ ਨਾ ਸਿੱਧਾ ਕਾਇਮ ਹੋਇਆ, ਸੰਗ ਲੱਗਦੀ ਹੈ। ਚੱਲ ਕੋਈ ਨਾ। ਪਾ ਲਓ ਜੀ ਖੀਰ ਬਾਬਾ ਜੀ। ਜਗਰਾਜ ਜੀ ਵਧੀਆ ਵਧੀਆ। ਖਾਲਸਾ ਜੀ ਆਇਆ ਬਾਈ। ਅੱਜ ਅਸੀਂ ਖੀਰ ਪੂੜੇ ਚੱਲਦੇ ਸੀ ਮਿੱਤਰੋ ਸੰਗਰਾਂਦ ਤੇ। ਅੱਜ ਪੂੜਾ ਰੱਖ ਲਓ ਜੀ ਇੱਕ ਹੋਰ ਬਾਬਾ ਜੀ। ਚੱਕੋ ਮਿੱਤਰੋ, ਆਇਆ ਕੰਮ ਅੱਜ।
ਖੀਰ ਪੂੜੇ ਖਾ ਕੇ ਫਿਰ ਆ ਗਏ ਸੀ ਮਿੱਤਰੋ ਆਪਾਂ ਦਰਬਾਰ 'ਚ, ਇੱਥੇ ਕਰੀ ਫਿਰ ਸੇਵਾ।
ਹੋਰ ਜੀ ਪ੍ਰਧਾਨ ਜੀ, ਕਾਇਮ ਹੋ ਜੀ? ਚੱਕ ਮਿੱਤਰੋ, ਇੱਥੇ ਹੁੰਦਾ ਆਪਣੀ ਸਾਡੇ ਗੋਲਕ ਦਾ ਹਿਸਾਬ ਕਿਤਾਬ। ਫੌਜੀ ਸਾਹਿਬ ਕਾਇਮ ਹੋ ਜੀ? ਝੱਲੀ ਸਾਹਿਬ ਕੀ ਹਾਲ ਨੇ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ, ਬਹੁਤ ਵਧੀਆ।
ਕਾਇਮ ਹੋ? ਹੋਰ ਸੁਣਾਓ?
ਬਸ ਠੀਕ ਹੈ, ਵਧੀਆ ਦਰਸ਼ਨ ਮੇਲੇ ਹੋ ਗਏ ਅੱਜ ਗੁਰੂ ਘਰ 'ਚ।
ਬਲੌਗ ਕਿਵੇਂ ਹੁੰਦੇ ਨੇ ਆਪਣੇ?
ਬਹੁਤ ਵਧੀਆ।
ਹੈਂ?
ਬਹੁਤ ਵਧੀਆ ਲੱਗਿਆ ਰਿਹਾ, ਵਧੀਆ ਜੱਟਾਂ ਦੇ ਹੋਰ ਚੰਗੀ ਸੇਧ ਦਿੰਦਾ ਨੌਜਵਾਨਾਂ ਨੂੰ, ਵਧੀਆ ਉਪਰਾਲੇ ਵਾਲਾ ਕੰਮ ਹੈ। ਬਸ ਖਿੱਚੀ ਰੱਖ ਕੰਮ ਨੂੰ, ਸਾਰਾ ਗਵਾੜ ਨਗਰ ਤੇਰੇ ਨਾਲ ਹੈ, ਪਰਵਾਹ ਨਾ ਮੰਨ ਕਿਸੇ ਗੱਲ ਦੀ।
ਬਸ ਠੀਕ ਹੈ, ਬਸ ਠੀਕ। ਬਸ ਤੁਹਾਡੇ ਸਾਥ ਦੀ ਲੋੜ ਆ, ਪਰਵਾਹ ਆਪਾਂ ਤੈਨੂੰ ਪਤਾ ਹੀ ਹੈ।
ਟਾਈਮ ਬਾਅਦ ਮਿਲਿਆ ਅੱਜ।
ਹਾਂ,
ਗੁਰੂ ਘਰ ਮਿਲ ਹੋਇਆ।
ਗੁਰੂ ਘਰ ਉਹ ਵੀ ਸੰਗਰਾਂਦ ਤੇ ਬਈ ਅੱਜ ਕੱਤੇ ਦੀ, ਪਤਾ ਹੀ ਆ ਤੁਹਾਨੂੰ ਹਨਾ।
ਹਾਂ ਹਾਂਜੀ ਹਾਂ, ਬਸ ਠੀਕ।
ਤੇ ਹੋਰ ਚੱਲੀ?
ਇੱਧਰ ਚਰਨੇ ਦੇ ਲੈ ਦੋ ਵਿਚਾਰ।
ਹਾਂਜੀ
ਬਾਈ ਖਾਲਸਾ ਬਾਈ ਫਤਿਹ।
ਦਿਓ ਜੀ ਵਿਚਾਰ ਤੁਸੀਂ ਵੀ।
ਹੋਰ ਸੁੱਖ ਸਾਂਦ ਜੀ?
ਜਮਾ ਜਮਾ। ਫਿਰ ਚੱਲਿਆ ਮਿੱਤਰੋ
ਘਰ।
ਫਿਰ ਹੁਣ ਵਾਹਣ ਰੋਟਾਵੇਟਰ ਪਵਾਇਆ ਮਿੱਤਰੋ, ਵਾਹਣ ਪਿਆ ਬਹਾਉਣਾ ਚਾਚੇ ਤੋਂ ਬਰਸੀਨ ਨਾਲ ਆਪਣਾ। ਅੱਜ ਫਿਰ ਬਹਾਤਾ ਮਿੱਤਰੋ, ਤੁਹਾਨੂੰ ਦੱਸਿਆ ਹੀ ਹੈ ਜਿਵੇਂ ਕਿਹਾ। ਮੈਂ ਕਿਹਾ ਅੱਜ ਬਰਸੀਨ ਜੀ ਵੀ ਬੀਜ ਦੀਏ, ਬਰਸੀਨ ਜੀ ਦੇ ਫਿਰ ਕਰ ਦਿਆਂਗੇ ਸੈੱਟ ਕੰਮ। ਰੇਤਾ ਉੱਡਦਾ ਹੂੰ ਕਿਉਂਕਿ ਵਾਹਣ ਸੁੱਕਾ ਵਾਲਾ ਐ ਬਣਾ ਦਿੰਦਾ ਬਈ ਗੱਲ ਪੂਰੀ। ਸੱਟਾ ਦੇ ਦਿਆਂਗੇ ਹੁਣ ਬਰਸੀਨ ਦਾ। ਚਾਚੇ ਨੂੰ ਕਿਹਾ ਸੀ, ਫਿਰ ਚਾਚਾ ਬਾਹਰ ਆ ਵਾਹਣ ਆਪਣਾ ਪੂਰਾ ਐ ਬਣਾ ਦਿੰਦਾ ਰੋਟਾਵੇਟਰ। ਫਿਰ ਕਰਦੇ ਆ ਉਦੋਂ ਬਾਅਦ ਲਿਆਉਣੇ ਆ ਬੀਜ ਬੂ ਵੀ, ਠੀਕ ਆ, ਕਰਦੇ ਆ ਬਰਸੀਨ ਦੀ ਤਿਆਰੀ। ਆਏ ਚ ਆਏ ਆ ਵੀ ਜਵੀ ਚ ਦੇ ਦਾਂਗੇ ਇੱਕ ਬਰਸੀਨ ਜੀ, ਉਹ ਕਹਿੰਦੇ ਜੀ ਘਾਹ ਜਾ ਸੱਟ ਲਿਓ, ਨਾ ਬਰਸੀਨ ਜੀ ਸੱਟ ਲਿਓ, ਠੀਕ ਹੈ। ਨਾਲੇ ਇੱਧਰ ਆ ਫਿਰ ਮਿੱਤਰੋ ਵੀ ਇੱਧਰ ਵੀ ਨਾਲੇ ਘਾਹ ਜਾ ਪਾ ਦਿਆਂਗੇ ਵਿੱਚ, ਨਾਲੇ ਬਰਸੀਨ ਜੀ ਸੱਟ ਦਿਆਂਗੇ।
ਸਲੋ ਰੇਸ 'ਤੇ ਹੀ ਪਾਉਂਦਾ ਹੁੰਦਾ ਚਾਚਾ ਵਾਹਣਾ, ਬਾਹਲਾ ਨਹੀਂ ਔਖਾ ਨਹੀਂ ਕਰ ਦਿੰਦਾ ਇਹ ਟਰੈਕਟਰ ਨੂੰ, ਪੂਰਾ ਬਾਤਾ। ਜਿਉਂ ਜਿਉਂ ਵਾਹਣ ਵਹੀ ਜਾਂਦਾ ਮਿੱਤਰੋ, ਬੰਗਲਿਆਂ ਦੀ ਵੀ ਗਿਣਤੀ ਵੱਧਦੀ ਜਾਂਦੀ ਆ। ਫਿਰ ਐਂ ਆ ਗਏ ਜਿਵੇਂ ਟੂਰਨਾਮੈਂਟ ਨਹੀਂ ਦੇਖਣ ਜਾਂਦਾ ਹੁੰਦਾ ਅਗਲਾ। ਚੱਕੋ ਮਿੱਤਰੋ, ਵਾਹਣ ਦਾ ਵੀ ਆਪਣਾ ਨਿਬੜ ਚੁੱਕਿਆ ਹੈ, ਵਾਹਿਆ ਗਿਆ। ਹੁਣ ਵੱਟ ਪਾ ਦਿਆਂਗੇ, ਦੋ ਕਿਆਰੇ ਕਰ ਦਿਆਂਗੇ ਤੀਜੇ ਤੀਜੇ ਉਹਤੇ। ਆ ਜਾ ਵੀ, ਆ ਗਿਆ ਮਿੱਤਰੋ ਸਾਡਾ ਤੀਰਥ। ਦੇਖੋ ਕਿਵੇਂ, ਕਿੰਨਾ ਕੁ ਮਜ਼ਾ ਕਰਿਆ? ਪੂਰਾ ਕਰਿਆ, ਨਜ਼ਾਰਾ ਆ ਗਿਆ ਟਰੈਕਟਰ ਤੇ ਵਾਹਣ ਪਾ ਕੇ। ਬਹੁਤ ਸਿਆਣਾ ਬੱਚਾ ਜੀ ਇਹ। ਫਿਰ ਬਾੜੀ ਵਾਲਾ ਵੀ ਬਾਤ ਆ ਮਿੱਤਰੋ, ਇੱਥੇ ਆਪਾਂ ਬਾੜੀ ਵੀ ਲਾਉਣੀ ਆ। ਬਾਕੀ ਤੀਰਥ ਨਾਲ ਤੁਹਾਡੀ ਗੱਲ ਕਰਾਉਣੀ। ਹਾਂਜੀ ਤੀਰਥ ਜੀ, ਕਿਵੇਂ ਹੋ? ਹੈਂ, ਡਰਾਇੰਗ ਨਹੀਂ, ਆਪਾਂ ਬਾੜੀ ਲਾਉਣੀ ਆ। ਬਾੜੀ ਕਦੋਂ ਲਾਵਾਂਗੇ ਆਪਾਂ? ਤੂੰ ਹੀ ਲਵਾਉਣੀ ਆ ਸਾਡੇ ਨਾਲ, ਕਿਉਂਕਿ ਤੈਨੂੰ ਸਾਰਾ ਪਤਾ ਵੀ ਕਿਵੇਂ ਮੇਥੇ ਲਾਉਣੇ ਆ, ਕਿਵੇਂ ਧਨੀਆ ਲਾਉਣਾ, ਕਿਵੇਂ ਪਾਲਕ ਲਾਉਣਾ।
ਕਦੋਂ?
ਕਦੋਂ ਲਾਈਏ ਤੂੰ ਹੀ ਦੱਸ।
ਜਾਂ ਤਾਂ ਅੱਜ ਜਾਂ ਕੱਲ੍ਹ।
ਬਸ ਜਦੋਂ ਤੂੰ ਕਹੇਂਗਾ ਉਦੋਂ ਹੀ ਲਾ ਦਾਂਗੇ। ਓਕੇ।
ਅੱਜ ਹੀ ਲਾ।
ਬਾਕੀ ਵਾਹਣ ਵਧੀਆ ਪਾਉਂਦਾ ਚਾਚਾ?
ਅੱਜ ਟਾਈਮ
ਟਾਈਮ ਪਿਆ ਹਾਲੇ ਬੜਾ ਜੀ। ਚੱਕੋ ਮਿੱਤਰੋ, ਬਾੜੀ ਲਈ ਵੀ ਆਪਣਾ ਵਾਹਣ ਹੋ ਗਿਆ ਹੈ ਰੈਡੀ, ਪੂਰੀ ਬਣ ਗਈ ਆ ਗੱਲ ਆ। ਬਾੜੀ ਨੂੰ, ਬਾੜੀ ਆਪਣੀ ਲੇਟ ਆ, ਪਰ ਕੋਈ ਲੇਟ ਨਹੀਂ, ਕਿਉਂਕਿ ਚਾਚੇ ਕੇ ਨੇ ਪਹਿਲਾਂ ਲਾਤੀ, ਫਿਰ ਆਪਾਂ ਇੱਕ ਦੂਜੇ ਤੋਂ ਹੀ ਵਰਤ ਲੈਂਦੇ ਹੁੰਦੇ ਆ ਚੀਜ਼। ਇੱਧਰ ਹੋ ਜਾ ਬੇਟਾ। ਵਾਹਿਆ ਗਿਆ, ਬਾੜੀ ਲਾ ਦਿਆਂਗੇ ਬਾ ਕੱਲ੍ਹ ਕੋਲ ਨੂੰ।
ਹੈਲੋ।
ਤੀਰਥ ਦੇਖੋ ਜੀ, ਸ਼ਰਾਰਤ ਜ਼ਿਆਦਾ ਕਰਦਾ ਹੈ। ਇੰਨਾ ਸ਼ਰਾਰਤੀ ਬੱਚਾ ਇਹ, ਪਰ ਬਾਹਲੀ ਨਹੀਂ ਕਰਦਾ। ਇੰਨਾ ਸਿਆਣਾ ਬੱਚਾ ਇਹ, ਇੰਨਾ ਸਿਆਣਾ ਬੱਚਾ ਤੁਸੀਂ ਦੇਖਿਆ ਹੀ ਨਹੀਂ ਹੋਣਾ। ਚੱਕੋ ਵੀ ਮਿੱਤਰੋ, ਰੈਡੀ। ਇੰਨਾ ਕੁ ਗੁੱਟ ਦਿਆਂਗੇ ਕਹੀ ਨਾਲ, ਕਿਉਂਕਿ ਆਹ ਆਪਣਾ ਸੇਬਾਂ ਦਾ ਬੂਟਾ ਖੜਾ ਇੱਕ। ਚੱਕੋ ਵੀ, ਵਾਹਿਆ ਗਿਆ ਜੀ ਆਪਣਾ ਵਾਹਣ। Thank you ਕਰਦੇ ਹਾਂ ਅਸੀਂ ਚਾਚਾ ਜੀ ਦਾ, ਬਹੁਤ ਬਹੁਤ ਧੰਨਵਾਦ ਕਿ ਉਹ ਸਾਡਾ ਵਾਹਣ ਵਾਹ ਕੇ ਗਏ। Thanks. ਬਾਕੀ ਆ ਜਾਓ ਜੀ ਮਾਸਟਰ ਜੀ, ਲਓ ਜੀ ਕਹੀ।
ਬਹੁਤ ਜਲਦੀ ਆਏ।
Thank you ਤਾਂ ਕਰ ਦਿਓ ਜੀ।